ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅਸੀਂ ਬਿਰਧ ਘਰ ਭਾਈ ਘਨਈਆ ਜੀ, ਪਿੰਡ ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬੋਲ ਰਹੇ ਹਾਂ ਜੀ। ਅੱਜ ਸਾਡੇ ਸਤਿਕਾਰਯੋਗ ਬਾਬਾ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਚਾਹਲ, ਜੋ ਕਿ ਨਰਸਰੀ ਤੋਂ ਬਹੁਤ ਹੀ ਵਧੀਆ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਫਲਦਾਰ ਬੂਟੇ ਲੈ ਕੇ ਆਏ ਆ। ਇਹਨਾਂ ਦੇ ਵਿੱਚ ਸ਼ਤੂਤ ਆ ਤੇ ਇਹ ਬੇਰੀ ਆ, ਬਹੁਤ ਵਧੀਆ। ਇਹਨਾਂ ਨੂੰ 100-100 ਗ੍ਰਾਮ ਦੇ ਜਿਹੜੇ ਬੇਰ ਲੱਗਦੇ ਆ।
ਕੀ ਉਹਦਾ ਨਾਂ ਆ?
ਇਹ ਅੰਜੀਰ ਦੇ ਬੂਟੇ ਆ ਜੀ ਤੇ
ਬਾਕੀ
ਕੁਝ ਨਿੰਬੂਆਂ ਦੇ, ਕੁਝ ਚਕੋਦਰੇ ਦੇ ਬੂਟੇ ਆ, ਕੁਝ ਕਿੰਨੂਆਂ ਦੇ ਬੂਟੇ ਆ, ਆਹ ਸ਼ਤੂਤ ਦੇ ਬੂਟੇ ਆ।
ਚਕੋਦਰਾ। ਇਹਦੀਆਂ ਗੋਲਾਂ ਤੁਹਾਨੂੰ ਸਾਧ ਸੰਗਤ ਛਕਾਇਆ ਕਰਾਂਗੇ।
ਤੇ ਇਹਨਾਂ ਨੂੰ ਬਹੁਤ ਲੰਮੀਆਂ ਤੇ ਮਿੱਠੀਆਂ ਗੋਲਾਂ ਲੱਗਦੀਆਂ। ਤੇ ਬਾਬਾ ਜੀ ਨੇ ਕੁਝ ਦਿਨਾਂ ਤੋਂ, ਮਤਲਬ ਹੁਣ ਵੈਸੇ ਤੇ ਬਹੁਤ 10-15 ਸਾਲ ਤੋਂ ਬੂਟੇ ਲਗਾਉਣ ਦੀ ਜਿਹੜੀ ਇਹ ਮੁਹਿੰਮ ਚਲਾਈ ਆ, ਤੇ ਹੁਣ ਇਹ 10-15 ਦਿਨਾਂ ਤੋਂ ਮਤਲਬ ਸਕੂਲਾਂ ਦੇ ਵਿੱਚ ਅਸੀਂ ਬੂਟੇ ਲਗਾ ਰਹੇ ਹਾਂ। ਤੇ ਹੁਣ ਤੁਸੀਂ ਕੁਝ ਬਚਨ ਜਿਹੜੇ ਉਹ ਬਾਬਾ ਜੀ ਨਾਲ ਸਾਂਝੇ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਇਹ ਆ ਬਿਰਧ ਘਰ ਭਾਈ ਘਨਈਆ ਜੀ, ਭਾਈ ਮੰਝ ਸਾਹਿਬ ਰੋਡ, ਸੁਲਤਾਨਵਿੰਡ, ਸ੍ਰੀ ਅੰਮ੍ਰਿਤਸਰ ਸਾਹਿਬ।
ਤੇ ਆਪ ਭਲੀ ਭਾਂਤ ਜਾਣਦੇ ਹੋ ਕਿ ਮੈਨੂੰ ਤੇ ਬਚਪਨ ਤੋਂ ਹੀ ਜਿਹੜਾ ਨਾ ਇਹ ਫਲਦਾਰ ਬੂਟਿਆਂ ਦੇ ਨਾਲ ਜਿਹੜਾ ਵਾ ਮੁੱਢ ਤੋਂ ਹੀ ਪ੍ਰੇਮ ਰਿਹਾ ਵਾ, ਛਾਂਦਾਰ ਤੇ ਫਲਦਾਰ ਦਰਖਤਾਂ ਦਾ।
ਤੇ ਹੁਣ ਅਸੀਂ ਜਿੱਥੇ ਚੱਬੇ ਸਕੂਲ ਦੇ ਵਿੱਚ,
ਇਹ ਵਰਪਾਲੀ ਸਕੂਲ ਦੇ ਵਿੱਚ ਸਾਡਾ ਮਨ ਹੈ ਵੀ ਜਿਹੜੀ ਸਾਡੇ ਦਿਮਾਗ ਦੇ ਵਿੱਚ ਗੱਲ ਜਿਹੜੀ ਇਹ 15 ਸਾਲਾਂ ਨੇ ਜਿਹੜੀ ਕੈਚ ਕੀਤੀ ਹੈ ਨਾ, ਉਹ ਕੈਚ ਕੀਤੀ ਹੈ ਵੀ ਜਿਹੜੇ ਆਪਾਂ ਜਾ ਕੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਦੇ ਵਿੱਚ ਜਾਂ ਇੱਧਰ ਉੱਧਰ ਸੜਕਾਂ ਦੇ ਕੰਢਿਆਂ ਦੇ ਉੱਤੇ ਦੂਜੇ ਤੀਜੇ ਲਾ ਦਿੰਦੇ ਆ ਨਾ, ਉੱਥੇ ਗੁੱਜਰਾਂ ਦੇ ਜਿਹੜੇ ਡੰਗਰ ਆ ਉਹ ਤਬਾਹ ਕਰ ਜਾਂਦੇ ਆ। ਤੇ ਸਕੂਲਾਂ ਦੇ ਵਿੱਚ ਅਕਸਰ ਕੰਧਾਂ ਹੋਈਆਂ ਹੁੰਦੀਆਂ ਵਾ ਤੇ ਰਾਤ ਨੂੰ ਵੀ ਉੱਥੇ ਤੇ ਉੱਥੇ ਮਾਲੀ ਦਾ ਵੀ ਇੰਤਜ਼ਾਮ ਹੈਗਾ
ਤੇ ਪਾਣੀ ਦਾ ਵੀ ਸਿਸਟਮ ਹੈਗਾ।
ਇਸ ਕਰਕੇ ਅਸੀਂ ਵੱਧ ਤੋਂ ਵੱਧ
ਜਿਹੜੇ ਬੂਟੇ ਆ ਸਕੂਲਾਂ ਦੇ ਵਿੱਚ ਲਾਉਣੇ ਆ। ਸਤਿਗੁਰੂ ਕਿਰਪਾ ਕਰੇ, ਅਸੀਂ ਪ੍ਰੋਗਰਾਮ ਬਣਾਇਆ ਵੀ ਘੱਟ ਤੋਂ ਘੱਟ ਜਿਹੜਾ ਵਾ
ਤਿੰਨ ਸਕੂਲਾਂ ਦੇ ਵਿੱਚ ਜਿਹੜਾ ਵਾ ਇੱਕ ਦਿਨ ਨੂੰ ਅਸੀਂ ਕਵਰ ਕਰਾਂਗੇ। ਤੇ ਸਾਡਾ ਜਿਹੜਾ ਨਾ ਇਹ ਜਿਹੜਾ ਉਹਨਾਂ ਨੇ 1500 ਸਕੂਲ ਸਾਡੀ ਲਿਖਤ ਦੇ ਵਿੱਚ ਆ, ਪਰ 500 ਸਕੂਲ ਪਹਿਲਾਂ ਅਸੀਂ ਜਿਹੜਾ ਵਾ
ਉਹ ਕਲੀਅਰ ਕਰਨਾ ਵਾ। ਇਹ ਬੜੇ ਬੜੇ ਕੀਮਤੀ ਬੂਟੇ ਲਿਆਂਦੇ ਆ।
ਇਹ ਕੋਈ ਉਹ ਜਿਹੜੇ ਫ੍ਰੀ ਵਾਲੇ ਜਾਂ ਦੂਜੇ ਨਹੀਂ, ਅਸੀਂ ਜਿਹੜੇ ਆ ਇਹਨਾਂ ਨੂੰ ਪੈਸੇ ਖਰਚ ਕੇ ਲਿਆਂਦੇ ਆ। ਇਹ ਤੁਹਾਨੂੰ ਇਹ ਬੇਨਤੀ ਕਰਾਂਗੇ ਵੀ ਜਿੰਨੇ ਕੋਈ ਨੇ ਜਿਹੜੇ ਪਰਿਆਵਰਨ ਪ੍ਰੇਮੀ ਆ ਜਾਂ ਕੋਈ ਜਿਹੜੇ ਜਿਨ੍ਹਾਂ ਦੇ ਅੰਦਰ ਕੋਈ ਰੱਬ ਦੀ ਗੱਲ ਹੈ ਵੀ ਅਸੀਂ ਫਲ ਲਾਉਣੇ ਆ, ਫਲਦਾਰ ਬੂਟੇ।
ਇਹਨਾਂ ਦੇ ਵਿੱਚ ਇਹ ਆ ਜੀ, ਜਿੱਥੇ ਇਨਸਾਨ ਨੂੰ ਖਾਣ ਨੂੰ ਮਿਲਣੇ ਆ, ਉੱਥੇ ਪੰਛੀਆਂ ਦਾ ਵੀ ਜਿਹੜਾ ਵਾ
ਸਮਝ ਲਓ ਵੀ ਉਹਨਾਂ ਦੇ ਘਰ ਬਣਨੇ ਆ, ਉਹਨਾਂ ਦੇ ਖਾਣ ਨੂੰ ਖੁਰਾਕ।
ਤੇ ਇਹ ਜਿਹੜੀ ਆ ਬੇਰੀ ਜਿਹੜੀ ਆ, ਇਹ ਹੈਗੀ ਜੇ ਥਾਈਲੈਂਡ ਬੇਰੀ। ਇਸੇ ਤਰ੍ਹਾਂ ਕੋਈ ਕਸ਼ਮੀਰੀ ਐਪਲ ਆ ਸਾਡੇ ਕੋਲ। ਤੇ ਬਹੁਤ ਬਹੁਤ ਕੀਮਤੀ ਜਿਹੜੇ ਬੂਟੇ ਜਿਹੜੇ ਆ ਉਹ ਆਏ ਆ। ਸਤਿਗੁਰੂ ਕਿਰਪਾ ਕਰਨ, ਭਾਈ ਘਨਈਆ ਜੀ ਮਿਹਰਾਂ ਕਰਨ।
ਇਹ ਤੁਹਾਨੂੰ ਇੱਕੇ ਸਾਲ ਦੇ ਅੰਦਰ ਅੰਦਰ ਫਲ ਖਵਾਵਾਂਗੇ। ਤੇ ਤੁਸੀਂ ਵੀ ਜਿਨ੍ਹਾਂ ਜਿਨ੍ਹਾਂ ਨੇ ਕਿਤੇ ਕੋਈ ਲਵਾਉਣੇ ਆ ਜਾਂ ਘਰ 'ਚ ਲਾਉਣੇ ਆ ਜਾਂ ਕਿਸ ਤਰ੍ਹਾਂ ਵੀ ਆ ਪ੍ਰੋਗਰਾਮ, ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਅਸੀਂ ਜੋ ਹੋ ਸਕਿਆ ਉੱਥੇ ਤੁਹਾਨੂੰ
ਬੂਟੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਆਪ ਵੀ ਆ ਕੇ ਸਾਡੇ ਕੋਲੋਂ ਇੱਕ ਦੋ ਬੂਟੇ ਜਿਹੜੇ ਘਰ 'ਚ ਲਾਉਣੇ ਆ, ਤੁਸੀਂ ਖੜ ਸਕਦੇ ਹੋ।
ਤੇ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਮੇਰੇ ਨਾਲ ਇੱਥੇ ਜਿਹੜੀ ਆ ਭਾਈ ਘਨਈਆ ਜੀ ਦੀ ਜਿਹੜੀ ਐਨਵਾਇਰਮੈਂਟ ਦੇ ਉੱਤੇ ਕੰਮ ਕਰ ਰਹੀ
ਹੈ ਟੀਮ, ਸਾਡੇ ਬਾਬਾ ਕਾਲਾ ਜੀ, ਸਾਡੇ ਬਹਾਦਰ ਸਾਹਿਬ, ਜੀ ਤੇ ਹੋਰ ਸਾਡੀਆਂ ਜਿਹੜੀਆਂ ਰੂਹਾਂ, ਬ੍ਰਹਮ ਗਿਆਨੀ, ਅੰਤਰਜਾਮੀ ਤੇ ਹੋਰ
ਤੇ ਫੌਜੀ ਜਿਹੜੇ ਇੱਥੋਂ ਡੇਰਿਆਂ ਦੇ ਨਾਂ ਆ, ਉਹੀ ਮੈਂ ਬੋਲ ਰਿਹਾ ਜੀ। ਤੇ ਇਹ ਜਿਹੜੇ ਸੇਵਾਦਾਰ ਆ, ਇਹ ਸਾਡੇ ਨਾਲ 24 ਆਵਰ ਜਿਹੜਾ ਵਾ, ਇਹ 24 ਘੰਟੇ ਰਹਿੰਦੇ ਆ ਤੇ ਜਿੱਥੇ ਵੀ ਸਮਾਜ ਪ੍ਰਤੀ ਕੰਮ ਹੋਣ ਵਾਲੇ ਆ, ਉਹਨਾਂ ਨੂੰ ਨਾਲ ਹੋ ਕੇ
ਜਿਹੜੇ ਜਿਹੜੇ ਕਰਦੇ ਆ। ਤੇ ਮੈਂ ਜਿੱਥੇ
ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਤੁਹਾਡਾ ਸੰਗਤਾਂ ਦਾ ਵੀ ਕਰਦਾ ਵੀ ਤੁਸੀਂ ਬੜਾ ਮੈਨੂੰ ਹੌਸਲਾ ਦਿੰਦੇ ਹੋ, ਬੜਾ ਪਿਆਰ ਕਰਦੇ ਹੋ। ਇਹ ਹੁਣ ਲੱਖਾਂ ਰੁਪਈਆਂ ਦੇ ਬੂਟੇ ਲੱਗਣੇ ਆ, ਇਹ ਕੋਈ ਇਹ ਨਹੀਂ ਵੀ ਨਹੀਂ ਗੱਲ ਹੈਗੀ। ਸਾਨੂੰ ਵੀ ਕੋਈ ਜੇ ਹੋ ਸਕਦਾ ਕੋਈ 5-5, 10-10 ਬੂਟਿਆਂ ਦੀ ਕੋਈ ਜੇ ਕੋਈ ਤੁਸੀਂ ਸੇਵਾ ਕਰ ਸਕਦੇ ਹੋ ਤੇ ਜ਼ਰੂਰ ਕਰੋ, ਕਿਉਂਕਿ ਆਪਣੇ ਬੱਚਿਆਂ ਦੇ ਨਾਂ ਤੇ, ਆਪਣੇ ਪਰਿਵਾਰ ਦੇ ਨਾਂ ਤੇ ਤੇ ਲਾਉਣੇ ਆਪਾਂ ਬਹੁਤ ਵਧੀਆ ਟਿਕਾਣੇ ਆ। ਸਾਰੇ ਬੂਟੇ ਤੁਰਨਗੇ, 100% ਤੁਰਨਗੇ ਮਹਾਰਾਜ ਨੇ ਚਾਹਿਆ ਤੇ। ਜਿੱਥੇ ਪਸ਼ੂਆਂ ਤੋਂ ਬਚ ਸਕਣ, ਜਿੱਥੇ ਜਿਹੜੇ ਆ ਲੋਕ ਤੁਰੇ ਜਾਂਦੇ ਸੜਕਾਂ ਦੇ ਉੱਤੇ, ਜਿਹੜੇ ਆ ਉਹ ਬਰਬਾਦ ਕਈ ਕਰ ਦਿੰਦੇ ਪੈਲੀਆਂ ਵਾਲੇ ਦੂਜੇ ਤੀਜੇ। ਅਸੀਂ ਅੱਜ ਤਾਂ ਮਨ ਇਸੇ ਕਰਕੇ ਬਣਾਇਆ ਵੀ ਸਕੂਲਾਂ ਕਾਲਜਾਂ 'ਚ ਹੀ ਲਾਉਣੇ ਆ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਆ ਫੜੋ, ਉੱਠ ਕੇ, ਉੱਠ ਕੇ।